ਅੱਛਾ, ਡਾਕਟਰਸ ਨੇ ਹੁਣ ਕੀ ਕਿਹਾ?
ਡਾਕਟਰ ਕਹਿੰਦੇ ਵੀ ਹਜੇ ਛੇੜਨਾ ਨਹੀਂ ਬਹੁਤਾ, ਯਾਨੀ ਕਿ ਡਿਸਟਰਬ ਨਹੀਂ ਕਰਨਾ।
ਅੱਛਾ।
ਕਿ ਜੇ ਪਤਾ ਉੱਠ ਗਿਆ ਵੀ ਤੇ ਤੰਗ ਕਰੂਗਾ ਜੀ, ਚਿੰਕਾ ਮਾਰੂਗਾ ਜੀ।
ਉਹਨਾਂ ਦੀ ਜਿਹੜੀ ਮਦਰ ਨੇ ਹੁਣ ਇਸ ਵਕਤ ਦਿਲਪ੍ਰੀਤ ਸਿੰਘ ਦੇ?
ਉਹ ਤਾਂ ਘਰਾਂ ਹੀ ਰੱਖੀ ਵੀ ਆ ਜੀ ਮਾਂ ਜੀ, ਉਹ ਵੀ ਕਮਜ਼ੋਰ ਆ ਜੀ, ਕਿਤੇ ਉਹਨਾਂ ਮੈਨੂੰ ਹੋਰ ਝੰਜਟ ਨਾ ਸਿਰ ਜਾਏ ਜੀ। ਉਹ ਵੀ ਇਹ ਸਹਿਣ ਨਹੀਂ ਕਰਦੇ ਦੁੱਖ ਜੀ, ਚੱਕਰ ਖਾ ਕੇ ਗਿਰ ਜਾਂਦੀ ਹੈ ਜੀ।
ਤੇ ਉਹਨਾਂ ਨੂੰ ਦੱਸਤਾ ਜੀ?
ਹਾਂ, ਉਹ ਵੈਸੇ ਪਤਾ ਹੈਗਾ ਜੀ, ਮੈਂ ਦਿਖਾਇਆ ਨਹੀਂ ਹਲੀ, ਲੜਕਾ ਦਿਖਾਇਆ ਨਹੀਂ ਜੀ।
ਅੱਖ ਦੇ ਵਿੱਚੋਂ ਮਾਰ ਗਏ ਜੀ ਚਾਕੂ, ਆਰ ਪਾਰ ਹੋ ਗਏ ਜੀ ਇੱਧਰੋਂ ਤਾਂ ਮੇਰੇ ਭਰਾ ਨੇ ਆਪੇ ਕੱਢੇ ਜੀ ਉਹ।
ਕੱਲਾ ਤਾਂ ਆਪਾਂ ਜੇ ਆਪਣੇ ਬਾਹਰ 'ਚ ਵੀ ਖੜੇ, ਆਪਾਂ ਖੁਦ ਨਹੀਂ ਕਹਿ ਸਕਦੇ ਇਹਨਾਂ ਨੂੰ ਵੀ ਇੱਥੇ ਕਾਹਤੋਂ ਖੜੇ ਆ। ਇਹਨਾਂ ਦਾ ਕੀ ਪਤਾ ਕਦੋਂ ਮਾਰ ਕੇ ਭੱਜ ਜਾਣ। ਇਹਨਾਂ ਦਾ ਨਾ ਤਾਂ ਕੋਈ ਨਾਂ, ਨਾ ਕੋਈ ਥੇ ਆ, ਨਾ ਕੋਈ ਅਤਾ ਨਾ ਪਤਾ ਇਹਨਾਂ ਦਾ। ਆਹ ਚੀਜ਼ ਹੈ ਜੀ।
ਦਮਨਪ੍ਰੀਤ ਸਿੰਘ ਤੇ ਦਿਲਪ੍ਰੀਤ ਸਿੰਘ ਦੇ ਉੱਤੇ ਹਮਲਾ ਹੁੰਦਾ ਹੈ, ਦਮਨਪ੍ਰੀਤ ਸਿੰਘ ਦਾ ਕਤਲ ਹੋ ਜਾਂਦਾ ਹੈ, ਉਹਦੀ ਡੈਥ ਹੋ ਜਾਂਦੀ ਹੈ ਤੇ ਦਿਲਪ੍ਰੀਤ ਸਿੰਘ ਇਸ ਵਕਤ ਹਸਪੀਟਲ ਦੇ ਵਿੱਚ ਹੈ, ਉਹਦੀ ਹਾਲਤ ਜਿਹੜੀ ਹੈ ਨਾਜ਼ੁਕ ਬਣੀ ਹੋਈ ਹੈ। ਇਸ ਵਕਤ ਮੇਰੇ ਨਾਲ ਦਿਲਪ੍ਰੀਤ ਸਿੰਘ ਦੇ ਵੱਡੇ ਭਰਾ ਮੌਜੂਦ ਨੇ, ਗੁਰਮੀਤ ਸਿੰਘ। ਅ, ਬਾਈ ਜੀ, ਤੁਹਾਡਾ ਜਿਹੜਾ ਭਰਾ ਹੈ, ਸਭ ਤੋਂ ਪਹਿਲਾਂ ਤਾਂ ਅਸੀਂ ਇਹ ਜਾਣਨਾ ਚਾਹਾਂਗੇ ਉਹਨਾਂ ਦੀ ਹੁਣ ਤਬੀਅਤ ਕਿੱਦਾਂ?
ਸੀਰੀਅਸ ਹੈ ਜੀ ਹਜੇ।
ਸੀਰੀਅਸ ਹੈ?
ਹਾਂ ਜੀ।
ਤੇ ਇਹ ਦੱਸਿਆ ਜਾ ਰਿਹਾ ਵੀ ਅ, ਅੱਖ ਦੇ ਵਿੱਚ ਕੁਝ ਚਾਕੂ ਮਾਰਿਆ ਤੇ ਇੱਥੋਂ ਸਿਰ ਚੋਂ ਨਿਕਲ ਗਿਆ।
ਹਾਂਜੀ ਹਾਂਜੀ।
ਅੱਛਾ, ਆਰ ਪਾਰ ਹੋ ਗਿਆ?
ਹਾਂ ਜੀ, ਅੱਖ ਦੇ ਵਿੱਚੋਂ ਮਾਰ ਗਏ ਜੀ ਚਾਕੂ, ਆਰ ਪਾਰ ਹੋ ਗਏ ਜੀ ਇੱਧਰੋਂ ਤਾਂ ਮੇਰੇ ਭਰਾ ਨੇ ਆਪੇ ਕੱਢੇ ਜੀ ਉਹ।
ਅੱਛਾ।
ਹਾਂ ਜੀ, ਅੱਗੇ ਨੂੰ ਗਿਰ ਗਿਆ ਜੀ ਇੱਕੇ ਲਗਤ ਜੀ।
ਅੱਛਾ।
ਹਾਂ ਜੀ।
ਕਿੰਨੀ ਉਮਰ ਸੀਗੀ ਉਹਨਾਂ ਦੀ?
ਉੱਨੀ ਸਾਲ ਜੀ ਸਾਰੀ।
ਅੱਛਾ, ਉੱਨੀ ਸਾਲ, ਤੇ ਅ, ਦਮਨਪ੍ਰੀਤ ਛੋਟਾ ਸੀ?
ਹਾਂ ਜੀ।
ਅੱਛਾ, ਤੇ ਹੁਣ ਹਸਪੀਟਲ ਦੇ ਵਿੱਚ ਨੇ ਤੁਹਾਡੇ ਭਰਾ?
ਹਾਂਜੀ ਹਾਂਜੀ।
ਕੀ ਕਿਸ ਤਰੀਕੇ ਦੀ ਹਾਲਤ ਹੈ?
ਬਸ ਸੀਰੀਅਸ ਹੀ ਹੈ ਜੀ, ਸੀਰੀਅਸ ਹੈ ਜੀ, ਯਾਨੀ ਕਿ ਦਵਾਈ ਲਾਈ ਵੀ ਹੈ ਜੀ, ਜ਼ਖਮ ਕਹਿੰਦੇ ਸੈੱਟ ਹੋਊਗਾ ਤਾਂ ਹੀ ਹੈ ਜੀ।
ਅੱਛਾ, ਡਾਕਟਰਸ ਨੇ ਹੁਣ ਕੀ ਕਿਹਾ?
ਡਾਕਟਰ ਕਹਿੰਦੇ ਵੀ ਹਜੇ ਛੇੜਨਾ ਨਹੀਂ ਬਹੁਤਾ, ਯਾਨੀ ਕਿ ਡਿਸਟਰਬ ਨਹੀਂ ਕਰਨਾ।
ਅੱਛਾ।
ਕਿ ਜੇ ਪਤਾ ਉੱਠ ਗਿਆ ਵੀ ਤੇ ਤੰਗ ਕਰੂਗਾ ਜੀ, ਚਿੰਕਾ ਮਾਰੂਗਾ ਜੀ।
ਅੱਛਾ।
ਹਾਂ ਜੀ।
ਤੇ ਜਦੋਂ ਇਹ ਘਟਨਾ ਵਾਪਰੀ ਹੈ ਜੀ, ਦਿਲਪ੍ਰੀਤ ਨੇ ਉਸ ਵਕਤ ਕੁਝ ਕਿਹਾ, ਕੁਝ ਹਾਲਤ, ਕੁਝ ਹੋਸ਼ ਦੇ ਵਿੱਚ ਸੀਗਾ ਕੁਝ ਦੱਸਣ ਦੇ?
ਨਹੀਂ ਜੀ, ਹੋਸ਼ 'ਚ ਨਹੀਂ ਹੈ ਜੀ।
ਅੱਛਾ, ਤੇ ਤੁਹਾਨੂੰ ਤੁਸੀਂ ਉਹਨਾਂ ਨੂੰ ਕਿ- ਕਿੱਥੇ ਮਿਲੇ ਫਿਰ, ਕਿੱਥੇ ਚੱਕਿਆ ਉਹਨੂੰ? ਗਿਰ ਗਿਆ ਸੀ ਉਹ ਉੱਥੇ, ਉੱਥੇ ਚੱਕਿਆ?
ਖੂਹ ਦੇ ਕੋਲ ਗਿਰਿਆ ਪਿਆ ਤੇ ਜੀ, ਚੌਂਕ ਦੇ ਵਿੱਚ ਇੱਕ ਖੂਹ ਦੇ ਲੱਗ ਗਈ ਤੇ ਉੱਥੋਂ ਮੈਂ ਚੱਕ ਕੇ ਐਡਮਿਟ ਕਰਾਇਆ ਜੀ ਹਸਪਤਾਲ 'ਚ।
ਅੱਛਾ। ਤੁਹਾਨੂੰ ਪਤਾ ਕਦੋਂ ਲੱਗਿਆ ਇਸ ਘਟਨਾ ਦਾ?
ਸੱਤ ਕੁ ਵਜੇ ਜੀ ਮੁੰਡਾ ਦੱਸਣ ਆਇਆ ਜੀ ਨਾਲ ਗੁਆਂਢੀਆਂ ਦਾ ਜੀ।
ਅੱਛਾ।
ਹਾਂ ਜੀ।
ਤੇ ਕੀ ਦੱਸਿਆ ਉਹਨਾਂ ਨੇ?
ਉਹਨਾਂ ਨੇ ਕਿਹਾ ਵੀ ਚਾਕੂ ਮਾਰ ਗਿਆ ਦਿਲਪ੍ਰੀਤ ਜੀ ਕੋਈ। ਫਿਰ ਮੈਂ ਉੱਥੇ ਗਿਆ ਜੀ।
ਅੱਛਾ।
ਨੱਠਿਆ ਨੱਠਿਆ ਗਿਆ ਜੀ, ਫਿਰ ਮੈਂ ਚੱਕ ਕੇ ਦਮਾ ਦਮ ਮੁੰਡਿਆਂ ਨੇ ਹੋਰ ਪੰਜ ਸੱਤਾਂ ਨੇ ਜੀ ਐਡਮਿਟ ਕਰਾਇਆ ਜੀ।
ਇਹ ਜਿਹੜੀ ਦੱਸਿਆ ਜਾ ਰਿਹਾ ਇਹ ਘਟਨਾ ਅਸਲ 'ਚ ਹੈ ਕੀ ਸੀ?
ਹੈ ਤਾਂ ਕੁਛ ਨਹੀਂ, ਛੋਟਾ ਜਿਹਾ ਬੱਚਾ ਤਾ ਜੀ, ਸਰਦਾਰ ਮੁੰਡਾ ਜੀ।
ਅੱਛਾ।
ਉਹ ਵਿਚਾਰਾ ਸਾਈਕਲ ਚਲਾ ਰਿਹਾ ਤਾ ਤੇ ਨਸ਼ਾ ਕੀਤਾ ਹੋਇਆ ਸੀ ਭਈਆਂ ਨੇ।
ਅੱਛਾ।
ਉਹਨਾਂ ਦੇ ਵਿੱਚ ਟਾਇਰ ਟੂਰ ਜਿਹਾ ਲੱਗ ਗਿਆ ਜੀ ਮਾੜਾ ਜਿਹਾ।
ਅੱਛਾ।
ਤਾਂ ਉਹਨਾਂ ਅੱਖੇ ਭਾਰੇ ਹੋਣ ਲੱਗੇ, ਉਹਨਾਂ ਨੇ ਜਾ ਕੇ ਦਮਨਪ੍ਰੀਤ ਨੇ ਤੇ ਦਿਲਪ੍ਰੀਤ ਨੇ ਜਾ ਕੇ ਕਹਿਤਾ ਵੀ ਰਹਿਣ ਦੋ ਨਿਆਣੇ ਨੂੰ, ਕਾਹਤੋਂ ਲੜਦੇ ਆ।
ਅੱਛਾ।
ਇੰਨੇ 'ਚ ਉਹਨਾਂ ਨੇ ਚਾ- ਉਹ ਕਹਿੰਦੇ ਤੁਸੀਂ ਇੱਥੇ ਰੁਕੋ, ਬਹੁਤ ਚਾਕੂ ਚੁੱਕੂ ਲਿਆ ਜੀ ਮਾਰ ਕੇ ਉਹਨਾਂ ਦੇ ਭੱਜ ਗਏ ਜੀ।
ਅ, ਕਿੰਨੇ ਜਣੇ ਸੀ ਉਹ ਟੋਟਲ?
ਛੇ ਜਣੇ ਤੇ ਜੀ, ਛੇ ਜਣੇ।
ਤੇ ਹੁਣ ਤੁਹਾਡੇ ਫਿਰ ਅ, ਪਰਿਵਾਰ 'ਚ ਹੋਰ ਕੌਣ ਕੌਣ ਹੈ?
ਨਹੀਂ ਜੀ, ਡੈ ਬਾਕੀ ਸਾਰਾ ਪਰਿਵਾਰ ਤਾਂ ਮੇਰਾ ਇੱਥੇ ਹੈ ਜੀ ਤੇ ਮੇਰਾ ਡੈਡੀ ਹੈ ਜੀ ਇੱਥੇ।
ਪਿਤਾ ਜੀ ਤੁਹਾਡੇ?
ਇਹ ਤੁਹਾਡੇ ਪਿਤਾ ਜੀ ਨੇ? ਅ, ਅੱਛਾ ਜੀ। ਸੋ ਇਸ ਵਕਤ ਦਿਲਪ੍ਰੀਤ ਸਿੰਘ ਦੇ ਪਿਤਾ ਜੀ ਵੀ ਇੱਥੇ ਮੌਜੂਦ ਨੇ। ਇਸ ਵਕਤ ਸਮਾਂ ਬੜਾ ਦੁਖਦਾਈ ਬਣਿਆ ਹੋਇਆ ਹੈ ਜੀ। ਸਾਡੀ ਸਾਰਿਆਂ ਦੀ ਹਮਦਰਦੀ ਹੈ ਤੁਹਾਡੇ ਪਰਿਵਾਰ ਦੇ ਨਾਲ। ਅ, ਇਹ ਜਿਹੜੀ ਘਟਨਾ ਵਾਪਰੀ ਜੀ, ਕੀ ਜਿੱਦਾਂ ਮੈਂ ਗੁਰਮੀਤ ਸਿੰਘ ਦੇ ਨਾਲ ਵੀ ਗੱਲ ਕਰ ਰਿਹਾ ਸੀ, ਤੁਹਾਡੇ ਬੇਟੇ ਦੇ ਨਾਲ, ਇਹ ਘਟਨਾ ਕੀ ਵਾਪਰੀ ਕੀ ਹੈਗੀ ਹੈ ਜੀ? ਇਦਾਂ ਕਿ ਮਤਲਬ ਕਿ ਅਚਾਨਕ ਇਸ ਤਰੀਕੇ ਦਾ ਇੰਨਾ ਵੱਡਾ ਹਾਦਸਾ ਹੋ ਜਾਣਾ, ਫਿਰ ਇੱਕ ਦੀ ਬੱਚੇ ਦੀ ਕਤਲ ਵੀ ਹੋ ਗਿਆ, ਦੂਜੇ ਦੀ ਹੁਣ ਹਾਲਤ ਗੰਭੀਰ ਦੱਸੀ ਜਾ ਰਹੀ ਹੈ।
ਇਹ ਜੀ ਮੈਂ ਡਿਊਟੀ ਤੋਂ ਆਇਆ ਤਾ ਜੀ ਸਾਢੇ ਤਿੰਨ ਵਜੇ, ਮੇਰੀ ਛੁੱਟੀ ਹੁੰਦੀ ਸਕੂਲ ਤੋਂ ਜੀ। ਮੈਂ ਡਿਊਟੀ ਤੋਂ ਆ ਕੇ ਹੀ ਬੈਠਾ ਸੀ, ਇਹ ਵੀ ਡਿਊਟੀ ਤੋਂ ਆਇਆ ਜੀ ਆਪਣੇ ਤੋਂ। ਚਾਹ ਬਣਾਈ ਦੀ ਮੰਮੀ ਨੇ ਵੀ ਬੱਚੇ ਚਾਹ ਪੀ ਲੈ, ਕਹਾ ਮੰਮੀ ਰੋਟੀ ਬਣਾ। ਉਹਦੀ ਮੰਮੀ ਕਹਿੰਦੀ ਮੈਂ ਬਣਾਉਂਦੀ ਆ ਪੁੱਤ। ਚਾਹ ਪੀ ਕੇ ਜਿਹੜੇ ਮੁੰਡੇ ਦੀ ਡੈਥ ਹੋ ਗਈ ਜੀ, ਉਹ ਵੀ ਆਇਆ ਸੀ ਮੇਰੇ ਘਰੇ, ਮੇਰੀ ਮਾਤਾ ਦੇ ਪੈਰ ਹੱਥ ਲਾਏ ਤੇ ਘਰ ਬੈਠ ਕੇ ਉਹਨੇ ਚਾਹ ਪੀ ਕੇ ਇੱਕ ਐਟੋ ਮਿੰਟ ਦੋ ਮਿੰਟ ਦੇ ਵਿੱਚ ਵਾਪਸ ਲੰਘ ਕੇ ਜਾ ਕੇ ਖੂਹ 'ਤੇ ਬੈਠ ਗਏ ਜੀ। ਉਹ ਖੂਹ 'ਤੇ ਬੈਠੇ, ਉਹ ਤੋਂ ਬਾਅਦ ਜੀ ਇੱਕ ਦੋ ਕਿਰਾਏਦਾਰ ਆਏ ਜੀ ਲੜਕੇ, ਉਹਨਾਂ ਨੇ ਸਾਈਕਲ ਖੜਾ ਲਿਆ ਜੀ, ਕੀ ਗੱਲ ਉਹਨਾਂ ਨਾਲ ਟੱਚ ਹੋ ਗਈ ਉਹਨੇ ਸਾਈਕਲ ਮੋਟਰਸਾਈਕਲ ਵਾਲੇ ਨਾਲ, ਉਹਨੂੰ ਮਾਰਦੇ ਸੀ। ਮਾਰਦੇ ਮਾਰਦੇ ਇਹਨਾਂ ਨੇ ਕਿਹਾ ਬੈਠੇ ਕਹਾ ਮੈਂ ਕਿਉਂ ਮਾਰਾ ਬਾਈ ਇਸ ਨੂੰ, ਛੱਡ ਦੋ ਬੱਚਾ ਗਾ।
ਇਹ ਦਿਲਪ੍ਰੀਤ ਤੇ ਦਮਨਪ੍ਰੀਤ ਨੇ ਕਿਹਾ ਉਹਨਾਂ ਨੂੰ ਕਿ ਤੁਸੀਂ ਬੱਚੇ ਨੂੰ ਕਿਉਂ ਮਾਰਦੇ ਹੋ?
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਵੀ ਇਹਨੂੰ ਕਿਉਂ ਮਾਰਦੇ ਆ ਜੀ। ਇਹਨੇ ਕਿਹਾ ਜੀ ਰੁਕੋ। ਉਹ ਗਏ, ਚਾਰ ਪੰਜ ਬੰਦੇ ਹੋਰ ਬੁਲਾ ਕੇ ਲਿਆਏ, ਚਾਕੂ ਲੈ ਆਏ, ਇੱਕ ਦੇ ਗਲੇ 'ਤੇ ਮਾਰਦਾ, ਦਿਲਪ੍ਰੀਤ ਦੀ ਅੱਖ 'ਤੇ ਮਾਰਦਾ ਜੀ।
ਇਹ ਵੀਡੀਓਜ਼ ਵੀ ਆਈਆਂ ਨੇ ਜੀ ਇਹ?
ਹਾਂਜੀ ਹਾਂਜੀ।
ਅੱਛਾ ਜੀ। ਤੇ ਦਿਲਪ੍ਰੀਤ ਦੀ ਅੱਖ ਦੇ ਵਿੱਚ ਲੱਗਿਆ ਤੇ ਦਿਮਾਗ 'ਚੋਂ ਇੱਥੋਂ ਸਿਰ 'ਚੋਂ ਆਰ ਪਾਰ ਕਰਤਾ।
ਆਰ ਪਾਰ ਹੋ ਗਿਆ ਜੀ, ਗਿਰ ਗਿਆ ਉਹ ਜੀ, ਚਾਕੂ ਲੱਗਦੇ ਸਾਰੇ ਗਿਰ ਗਿਆ ਜੀ।
ਤੇ ਇਹ ਤਾਂ ਫਿਰ ਸ਼- ਸ਼ਰੇਆਮ ਇਹ ਇਸ ਤਰੀਕੇ ਦੇ ਹ- ਹਥਿਆਰ ਚੁੱਕੀ ਫਿਰਦੇ ਆ ਇਹ।
ਉਹੀ ਗੱਲ ਹੈ ਜੀ, ਇਹ ਤਾਂ ਅੱਤਿਆਚਾਰ ਹੋ ਗਿਆ ਨਾ ਜੀ।
ਤੇ ਹੁਣ ਡਾਕਟਰਸ ਕੀ ਕਹਿ ਰਹੇ ਆ ਜੀ ਉਹਨਾਂ ਦੇ ਇਲਾਜ ਬਾਰੇ?
ਡਾਕਟਰ ਤਾਂ ਬਸ ਕਹਿ ਰਹੇ ਆ ਜੀ, ਬਾਕੀ ਰੱਬ ਜਾਣਾ ਜੀ, ਹੁਣ ਕਿਆ ਕਰਾਂਗੇ ਜੀ ਕਿਆ ਨਹੀਂ। ਹਮ ਤਾਂ ਜਾਂਦੇ ਆ ਜੀ, ਕਹਿ ਰਿਹਾ ਸਹੀ ਹੈ ਜੀ, ਸਹੀ ਹੈ ਜੀ, ਬਾਕੀ ਰੱਬ ਜਾਣਾ ਜੀ। ਮੈਨੂੰ ਤਾਂ ਸਹੀ ਲੱਗਦੇ ਨਹੀਂ ਜੀ ਲੜਕੇ। ਤੇ ਮੈਂ ਐਮ ਸੀ ਹੈ ਜੀ, ਉਹਦੇ ਕੁਆਟਰ ਰਹਿੰਦੇ ਸੀ ਬੰਦੇ, ਉਹਦਾ ਕੰਮ ਵੀ ਕਰਦੇ ਐਮ ਸੀ ਦਾ, ਉਹਨੂੰ ਸਭ ਪਤਾ ਜੀ, ਉਹ ਵੀ ਬਦਲ ਗਿਆ ਜੀ।
ਉਹ ਕੀ ਕਹਿੰਦੇ ਹੁਣ?
ਉਹ ਕਹਿੰਦੇ ਜੀ ਕੀ ਲੈਣਾ ਸਾਨੂੰ ਕਿਸੇ ਤੋਂ, ਛੱਡੋ। ਉਹਨਾਂ ਨੇ ਰਾਤੋਂ ਰਾਤ ਭਜਾ ਦੇ ਜੀ। ਉਸ ਦੇ ਕਿਰਾਏਦਾਰ ਜੀ, ਉਸਦਾ ਪੈਸਾ ਆਉਂਦਾ ਜੀ, ਉਹਨੂੰ ਪੈਸੇ ਘੱਟ ਦੂੰਗੇ ਜੇ ਜਾਊਗਾ ਅਗਲਾ ਕਮਰਾ ਖਾਲੀ ਕਰਕੇ, ਪੈਸੇ ਘੱਟ ਦੂੰਗਾ ਜੀ ਉਸਕੇ ਤਾਂ। ਇਹ ਚੱਕਰ ਹੈ ਜੀ। ਹੁਣ ਸਾਡੇ ਦਾ ਅਸੀਂ ਤਾਂ ਦਿਹਾੜੀ ਕਰਨੀ ਹੈ ਜੀ, ਉਹੀ ਕਹਾਣੀ ਹੈ, ਉਹੀ ਹੈ ਜੀ ਸਾਡੇ ਕੋਲ, ਹੋਰ ਕੋਈ ਆਮਦਨ ਨਹੀਂ ਜੀ ਸਾਡੇ ਕੋਲ।
ਉਹਨਾਂ ਤੋਂ?
ਮੈਂ ਜੀ ਆਟਾ ਲੈਣੇ ਗਿਆ, ਸਿਰਫ ਆਟਾ ਲੈਣ ਗਿਆ, ਮੈਂ ਘਰੇ ਜਾਣ ਲੱਗਾ ਸੀ ਥੱਲੀ ਰੱਖਣ, ਮੈਨੂੰ ਰਸਤੇ ਵਿੱਚੋਂ ਪਤਾ ਲੱਗ ਗਿਆ ਕਿ ਜੀ ਉਹਦੇ ਅੱਖ 'ਚ ਛੁਰਾ ਮਾਰਦਾ। ਮੈਂ ਜਦੀ ਕ੍ਰਿਸ਼ਨ ਹਸਪੀਟਲ 'ਚ ਗਿਆ ਜੀ।
ਔਰ ਉਹਨਾਂ ਦੀ ਜਿਹੜੀ ਮਦਰ ਨੇ ਹੁਣ ਇਸ ਵਕਤ ਦਿਲਪ੍ਰੀਤ ਸਿੰਘ ਦੇ?
ਉਹ ਤਾਂ ਘਰਾਂ ਹੀ ਰੱਖੀ ਵੀ ਆ ਜੀ ਮਾਂ ਜੀ, ਉਹ ਵੀ ਕਮਜ਼ੋਰ ਆ ਜੀ, ਕਿਤੇ ਉਹਨੂੰ ਮੈਨੂੰ ਹੋਰ ਝੰਜਟ ਨਾ ਸਿਰ ਜਾਏ ਜੀ। ਉਹ ਵੀ ਇਹ ਸਹਿਣ ਨਹੀਂ ਕਰਦੇ ਦੁੱਖ ਜੀ, ਚੱਕਰ ਖਾ ਕੇ ਗਿਰ ਜਾਂਦੀ ਹੈ ਜੀ।
ਤੇ ਉਹਨਾਂ ਨੂੰ ਦੱਸਤਾ ਜੀ?
ਹਾਂ, ਉਹ ਵੈਸੇ ਪਤਾ ਹੈਗਾ ਜੀ, ਮੈਂ ਦਿਖਾਇਆ ਨਹੀਂ ਹਲੀ, ਲੜਕਾ ਦਿਖਾਇਆ ਨਹੀਂ ਜੀ, ਵੀ ਮੈਂ ਸਦਮਾ ਲੱਗੂਗਾ ਜੀ ਉਸਕੇ ਮਨ ਨੂੰ।
ਤੁਸੀਂ ਆਪ ਦ- ਦਿਲਪ੍ਰੀਤ ਨੂੰ ਆਪ ਮਿਲ ਕੇ ਆਏ ਹੋ ਹਸਪੀਟਲ?
ਆਪ ਦੇਖ ਕੇ ਆਇਆ ਜੀ, ਅੱਖਾਂ ਦੇ ਪੱਟੀਆਂ ਪੁੱਟੀਆਂ ਕਰੀ ਵੀ ਆ, ਬਾਕੀ ਪਿਆ ਤਾਂ ਅੱਜ ਕਰਸਨ ਦਵਾਈ ਹੈ ਜੀ।
ਬਾਕੀ ਹੁਣ ਦੇਖਿਆ ਜਾ ਜੀ, ਕੱਲ੍ਹ ਦੇਖਦੇ ਵੀ ਕੀ ਬਣਦਾ ਜੀ।
ਇਹਨਾਂ ਨੂੰ ਬੁਲਾਉਂਦੇ ਨਹੀਂ, ਡਰਦੇ ਆ ਜੀ। ਖੁਦ ਇਕੱਲਾ ਬੰਦਾ ਤਾਂ ਬੁਲਾ ਹੀ ਨਹੀਂ ਸਕਦਾ। ਇਕੱਲਾ ਤਾਂ ਆਪਾਂ ਜੇ ਆਪਣੇ ਬਾਹਰ 'ਚ ਵੀ ਖੜੇ, ਆਪਾਂ ਖੁਦ ਨਹੀਂ ਕਹਿ ਸਕਦੇ ਇਹਨਾਂ ਨੂੰ ਵੀ ਇੱਥੇ ਕਾਹਤੋਂ ਖੜੇ ਆ। ਇਹਨਾਂ ਦਾ ਕੀ ਪਤਾ ਕਦੋਂ ਮਾਰ ਕੇ ਭੱਜ ਜਾਣ। ਇਹਨਾਂ ਦਾ ਨਾ ਤਾਂ ਕੋਈ ਨਾਂ, ਨਾ ਕੋਈ ਥੇ ਆ, ਨਾ ਕੋਈ ਅਤਾ ਨਾ ਪਤਾ ਇਹਨਾਂ ਦਾ। ਆਹ ਚੀਜ਼ ਹੈ ਜੀ।
ਆਧਾਰ ਕਾਰਡ ਵੀ ਕਹਿੰਦੇ ਇੱਥੋਂ ਦੇ ਹੀ ਬਣੇ ਹੋਏ ਆ।
ਨਹੀਂ ਨਹੀਂ ਨਹੀਂ, ਇੱਥੋਂ ਦੇ ਬਣਾਏ ਹੋਏ ਆ ਜੀ। ਇਹ ਤਾਂ ਪੁਰਾਣੇ ਸਰਪੰਚਾਂ ਦੀ ਗਲਤੀ ਹੈ, ਉਹਨਾਂ ਨੇ ਵੋਟਾਂ ਦੇ ਮਾਰਿਆਂ ਨੇ ਬਣਾਏ ਹੋਏ ਆ। ਆਪਣੇ ਜਿਹੜੇ ਪੰਜਾਬੀ ਰਹਿੰਦੇ ਸੀ, ਉਹਨਾਂ ਨੂੰ ਆਏ ਹੁੰਦੇ ਸੀ ਆਪਾਂ ਆਧਾਰ ਕਾਰਡ ਬਣਾ ਦਾਂਗੇ ਤੁਹਾਡਾ। ਮੈਂ ਇੱਥੇ ਰਹਿਣਾ, ਮੈਂ ਇੱਥੋਂ ਦਾ ਵਸਨੀਕ ਆ, ਮੇਰਾ ਰਾਸ਼ਨ ਕਾਰਡ ਨਹੀਂ ਬਣਿਆ, ਉਹਨਾਂ ਦੇ ਬਣੇ ਹੋਏ ਆ।
ਅੱਛਾ ਜੀ, ਤੁਹਾਡਾ ਬਣਿਆ ਨਹੀਂ ਹੋਇਆ?
ਹਾਂਜੀ, ਸਾ ਨਹੀਂ ਬਣੇ ਨਹੀਂ। ਅੱਜ ਆਊਗਾ ਕੱਲ, ਪਤਾ ਨਹੀਂ।
ਇਹ ਇਹ- ਇਹ ਕੀ ਚੱਕਰ ਹੈ ਵੀ ਤੁਹਾਡਾ ਕਿਉਂ ਨਹੀਂ ਬਣਿਆ?
ਇਸ ਤਾਂ ਅਪਲਾਈ ਕੀਤਾ ਹੋਇਆ ਆਇਆ ਨਹੀਂਗਾ। ਉਹਨਾਂ ਦੇ ਹਰ ਰਾਸ਼ਨ ਕਾਰਡ ਆ, ਹਰ ਇੱਕ ਤੋਂ ਕਣਕ ਮਿਲਦੀ ਹੈ। ਫਿਰ ਇਹਨਾਂ ਦੇ ਆਏ ਆ। ਹੁਣ ਕੋਈ ਪੰਜਾਬੀ ਮੁੰਡਾ ਕੋਈ ਕੰਮ ਕਰਨ ਲੱਗ ਜੇ ਨਾ, ਜਿਵੇਂ ਮੰਨ ਲਾ ਕਿ ਸਬਜ਼ੀ ਮੰਡੀ 'ਚ ਹੀ ਆ, ਆਪਾਂ ਕੋਈ ਸਬਜ਼ੀ ਦੀ ਰੇਹੜੀ ਲਾ ਲੇ, ਪੰਜਾਬੀ ਮੁੰਡਾ, ਗੁਰਸਿੱਖ ਮੁੰਡਾ ਲਾ ਲੇ, ਉਹਦੇ ਗਲ ਪੈਂਦੇ ਆ ਕੇ ਇਹ।